ਇਹ ਬੰਬ ਕੋਈ ਪਤਾ ਨਹੀਂ ਕੌਣ ਕਿੱਧਰ ਨੂੰ ਚਲਾ ਦੇ। ਰੱਬ ਤੁਹਾਨੂੰ ਲੰਮੀਆਂ ਉਮਰਾਂ ਬਖਸ਼ੇ, ਤੰਦਰੁਸਤੀ ਬਖਸ਼ਿਸ਼ ਕਰੇ, ਮਗਰ ਜਿਹਦਾ ਰਾਜ ਹੈ ਨਾ, ਉਹ ਬੰਦਾ ਬਹੁਤ ਨਲਾਇਕ ਜਿਹਾ।
ਸਰ, ਅੱਜ ਐਨਕਾਂ ਲਾਈਆਂ ਸੀ।
ਰਾਜਾ ਵੜਿੰਗ ਤੇ ਪ੍ਰਤਾਪ ਬਾਜਵਾ ਕਹਿ ਰਿਹਾ ਕਿ
ਅੱਜ ਐਨਕਾਂ ਲਾਈਆਂ ਸੀ ਤੁਹਾਨੂੰ ਵਿਖਾਉਣ ਵਾਸਤੇ ਕਿ ਕਾਲਾ ਚਸ਼ਮਾ ਜੱਚਦਾ ਕਿ ਨਹੀਂ ਜੱਚਦਾ, ਔਰ ਤੁਹਾਨੂੰ ਤਾਂ ਪਾ ਕੇ ਵਿਖਾਈਆਂ ਸੀ। ਜੇ ਪਾਉਣੀਆਂ ਸੀ ਪਤੰਦਰਾ ਤੇ ਚੰਗੀਆਂ ਪਾ ਲੈਂਦਾ। ਮੈਂ ਆਪ ਦੀਆਂ ਲੈ ਕੇ ਆਇਆ। ਜੇ ਤੁਹਾਡੇ ਚੋਂ ਕਿਸੇ ਦਾ ਉਹਦੇ ਨਾਲ ਪਿਆਰ ਆ ਤਾਂ ਮੇਰੀਆਂ ਦੇ ਦਿਓ। ਅਗਲੀ ਵਾਰੀ ਘਸੁੰਨ ਲੱਗੇ ਤੇ ਦਾਸ ਦੀਆਂ ਐਨਕਾਂ ਪਾਵੇ, ਵੇਖੇ ਫਿਰ ਦੁਨੀਆ ਕਿੱਡੀ ਸੋਹਣੀ। Thank you. ਅੱਲਾ ਤੇ ਚੰਗੇ ਰਹੇਗਾ। ਕੋਈ ਗਿਆ ਰਿਹਾ ਕਿਹਦੇ ਘਰੇ? ਰਿਹਾ ਕਿਹਦੇ ਘਰੇ? ਡਾਕਟਰ ਨਿੱਜਰ ਸਾਹਿਬ ਦੇ ਘਰ ਰਿਹਾ, ਜਿਹਨੂੰ ਭਗਵੰਤ ਮਾਨ ਨੇ ਲਾਹਤਾ ਸੀ ਆਪਦੀ ਵਜ਼ੀਰੀ ਤੋਂ। ਡਾਇਰੈਕਟਲੀ ਨਹੀਂ, ਮਗਰ ਅੰਦਰ ਖਾਤੇ ਮੀਡੀਆ ਤੱਕ, ਮੇਰੇ ਤੱਕ ਸੁਨੇਹੇ ਲਾਏ ਕਿ ਇਹਨਾਂ ਤੇ ਕਰਪਸ਼ਨ ਦੇ ਆਰੋਪ ਹੈ। ਜਦ ਭਗਵੰਤ ਮਾਨ ਜਿਹਨੂੰ ਵਜ਼ੀਰੀ ਤੋਂ ਹਟਾ ਰਿਹਾ ਤੇ ਸੀ ਆਪਾਂ ਕੇਜਰੀਵਾਲ ਸਾਹਿਬ ਉਹਦੇ ਘਰੇ ਰਹਿ ਰਹੇ ਆ, ਇਹਦੇ ਮਾਇਨੇ ਬਹੁਤ ਖਤਰਨਾਕ ਸਿੱਟੇ ਬਹੁਤ ਖਤਰਨਾਕ ਨਿਕਲ ਸਕਦੇ।
ਘੁੰਮਣ ਲੋਗੋ ਸੈੱਟ ਕਰ ਵੀਰੇ ਉਹਦਾ ਫੋਮ ਉੱਪਰਲੀ।
ਔਰ ਦੇਖੋ, ਪਬਲਿਕ ਪਰਸਨਲੀ ਮੈਂ ਤਾਂ ਚਾਹੁੰਦਾ ਕਿ ਸੀਐਮ ਨੂੰ ਨਾ ਬਦਲੋ, ਕਿਉਂਕਿ ਇਸ ਤੋਂ ਵਧੀਆ ਸੀਐਮ ਆਪੋਜੀਸ਼ਨ ਪਾਰਟੀਆਂ ਨੂੰ ਨਹੀਂ ਲੱਭ ਸਕਦਾ।
ਮਜੀਠੀਆ ਸਾਹਿਬ, ਇੱਕ ਅਕਾਲੀ ਦਲ ਦਾ ਇੱਕ
ਸੁਣ ਲਓ, ਸੁਣ ਲਓ, ਸੁਣ ਲਓ। ਜਿਹੜੇ ਦਿਨ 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 ਦਿਹਾੜੇ ਚੌਹਾਲ ਡੈਮ 'ਚ ਜੋ ਕੁਝ ਕਰ ਜੇ ਉਹ ਗਦੈਲੇ ਤੱਕ ਉਹਨੇ ਤਿੰਨ ਚਾਰ ਬਦਲਨੇ ਪੈ ਗਏ। ਇਸ ਲਈ ਸਾਨੂੰ ਤਾਂ ਨਹੀਂ ਲੱਭ ਸਕਦਾ ਇਹ ਜਿਹਾ ਨਮੂਨਾ, ਮਗਰ ਜੇ ਇਹ ਬਦਲ ਗਿਆ, ਹਾਂ, ਪੰਜਾਬ ਦਾ ਜ਼ਰੂਰ ਨੁਕਸਾਨ ਹੈ। ਜੇ ਮੈਂ ਪੰਜਾਬ ਦੇ ਲੋਕਾਂ ਪੱਖੋਂ ਵੇਖਾਂ, ਅੱਜ ਪੰਜਾਬ ਚਾਰ ਲੱਖ ਕਰੋੜ ਦਾ ਕਰਜ਼ਈ ਹੈ। ਪੰਜਾਬ 'ਚ ਬੇਰੋਜ਼ਗਾਰੀ ਹੱਦ ਤੋਂ ਵੱਧ ਹੈ।
ਫਿਰ ਪੰਜਾਬ ਦਾ ਨੁਕਸਾਨ ਕਿਵੇਂ ਹੈ ਜੀ?
ਅੱਜ ਪੰਜਾਬ 'ਚ ਪੰਜਾਬ 'ਚ ਤਾਂ ਬਹੁਤ ਵੱਡਾ ਨੁਕਸਾਨ ਹੈ। ਮੈਂ ਤਾਂ ਤਦੇ ਕਿਹਾ, ਜੇ ਆਪੋਜੀਸ਼ਨ ਪਾਰਟੀ ਦੇ ਨਜ਼ਰੀਆ ਵੇਖੋ ਤੇ ਸਾਨੂੰ ਤਾਂ ਫਿਰ ਇਹ ਜਿਹਾ ਹੀ ਸੂਟ ਕਰੂਗਾ, ਤਦੇ ਅਸੀਂ ਆਪਦੀ ਗੱਲ ਰੱਖ ਸਕਾਂਗੇ।
ਨੰਨੂ, ਲੋਗੋ ਦੀ ਫੋਮ ਉੱਪਰ ਸੈੱਟ ਕਰਕੇ ਲਈ ਡੇਲੀ ਪੋਸਟ ਦੀ ਫੋਮ ਸੈੱਟ ਕਰਦੇ ਕਿਤੇ ਨਿਕਲ ਜੇ। ਸੈੱਟ ਕਰਦੇ, ਥੱਲੇ ਕਰਦੇ, ਹੋਰ ਕਰਦੇ ਥੱਲੇ।
ਕੋਈ ਸਿਆਣਾ ਬੰਦਾ ਆ ਗਿਆ ਤੇ ਉਹ ਸੁਭਾਵਿਕ ਹੈ ਕੰਮ ਠੀਕ ਠੂਕ ਕਰਨ ਲੱਗ ਜੂ, ਤੇ ਸਾਡੇ ਲਈ ਤਾਂ
ਫੜ ਕੇ ਕਰਦੇ, ਫੜ ਕੇ ਕਰਦੇ, ਫੜ ਕੇ ਕਰਦੇ।
ਭਗਵੰਤ ਮਾਨ ਕਹਿੰਦਾ ਜੀ
ਮੁਸ਼ਕਿਲ ਹੀ।
ਅੱਛਾ, ਇੱਕ ਅਕਾਲੀ ਦਲ ਦਾ ਜਿਹੜਾ ਵਿਵਾਦ ਬਣਿਆ ਸੀਗਾ ਜੀ, ਉਹਨੂੰ ਕਿਵੇਂ?
ਤਿੰਨ ਸਾਲ ਜਿਹੜੇ ਬੇਮਿਸਾਲ। ਭਗਵੰਤ ਮਾਨ ਸਾਹਿਬ ਕਹਿੰਦੇ ਜੀ ਅਖਬਾਰਾਂ ਦੇ ਵਿੱਚ ਅੱਜ ਵੀ ਪੂਰੇ ਬਿਆਨ ਲੱਗੇ ਪਏ ਨੇ, ਕਹਿੰਦਾ ਪੂਰਾ ਪੇਜ ਆ ਜੀ, ਕਹਿੰਦੇ ਤਿੰਨ ਸਾਲ ਬੇਮਿਸਾਲ, ਕਹਿੰਦਾ ਕੰਮ ਬੋਲਦਾ ਸਾਡਾ ਜੀ ਪੂਰਾ।
ਹਾਂ, ਬਾ ਬੱਲੇ ਬੱਲੇ। ਨਹੀਂ, ਉਹ ਕੰਮ ਬੋਲਦਾ ਕਿ ਐਤਕੀ ਕਾਮ ਬੋਲਦਾ ਕਿ ਕੰਮ ਬੋਲਦਾ, ਇਹ ਨਹੀਂ ਪੜਿਆ ਮੈਂ ਧਿਆਨ ਨਾਲ ਉੱਤੇ ਲਿਖਿਆ ਕੀ ਸੀ।
ਮਜੀਠੀਆ ਸਾਹਿਬ ਜੀ,
ਕੰਮ ਬੋਲਦਾ ਕਿ ਕਾਮ ਬੋਲਦਾ, ਕੀ ਬੋਲੇ ਲਿਖਿਆ ਉਹਨੇ?
ਹਾਂਜੀ।
ਮਜੀਠੀਆ ਸਾਹਿਬ, ਇੱਕ ਅਕਾਲੀ ਦਲ ਨਾਲ ਜਿਹੜਾ
ਦੂਜੀ ਗੱਲ ਕਹਿੰਦਾ
ਵੀਰੇ ਖੜ ਜਾ
ਵਿਵਾਦ ਬਣਿਆ ਸੀਗਾ,
ਪਤਾ ਨਹੀਂ ਉਹ ਪੜ੍ਹਾਈ ਕਰਾਓ ਕੀ ਲਿਖਿਆ ਪਹਿਲੇ ਪੇਜ ਤੇ, ਕੀ ਰੌਸ਼ਨੀ ਕੀ ਲਿਖਿਆ, ਪਤਾ ਨਹੀਂ ਕਾਹਦੀ ਰੌਸ਼ਨੀ ਉਹਦੇ।
ਇੱਕ ਮਿੰਟ, ਹਲੇ ਮੈਂ ਬਾਈਟ ਕਰ ਰਿਹਾ।
ਮਜੀਠੀਆ ਸਾਹਿਬ, ਇੱਕ ਜਿਹੜਾ ਅਕਾਲੀ ਦਲ ਨਾਲ ਵਿਵਾਦ ਬਣਿਆ ਸੀਗਾ, ਉਸ ਨੂੰ ਕਿਵੇਂ ਦੇਖਦੇ ਹੋ?
ਮਜੀਠੀਆ ਸਾਹਿਬ, ਇੱਕ ਸਵਾਲ ਹੈ ਮੇਰਾ।
ਕਿ ਹੁਣ ਅਕਾਲੀ ਦਲ 'ਚ ਸਭ ਕੁਝ ਠੀਕ ਹੈ? ਕਿਉਂਕਿ ਭੁੰਦੜ ਸਾਹਿਬ ਨੇ ਇੱਥੋਂ ਤੱਕ ਕਹਿਤਾ ਸੀਗਾ ਕਿ N R I T V channel ਹੈ ਸਰ।
ਇਹ ਤੁਹਾਡਾ ਚੈਨਲ ਕਿਹੜਾ ਆ? ਐਨ ਆਰ ਆਈ ਚ ਸਭ ਠੀਕ ਹੈ ਤੁਹਾਡਾ?
ਸਭ ਠੀਕ ਹੈ ਜੀ।
ਬਸ ਵੇ, don't worry. ਤੁਸੀਂ ਆਪ ਦਾ ਫਿਕਰ ਕਰਨਾ, ਅਸੀਂ ਆਪ ਦਾ ਫਿਕਰ ਕਰਨਾ।
ਜੀ।
ਮਜੀਠੀਆ ਸਾਹਿਬ, ਜਿਹੜਾ
ਸਵਾਰੀ ਆਪਦੇ ਸਮਾਨ ਲਈ ਆਪ ਜ਼ਿੰਮੇਵਾਰ ਹੈ। Don't worry, stay happy.
Majithia ਸਾਹਿਬ, ਜਿਹੜਾ ਅਕਾਲ ਤਖਤ ਦੇ ਜਥੇਦਾਰ ਨੂੰ ਹਟਾਉਣਾ, ਕੀ ਸਮਝਦੇ ਇੱਕਦਮ ਕੀ ਲੱਗਦਾ ਕਿ
ਤੁਸੀਂ ਨਾ ਜੀ, ਅੱਜ ਦੀ ਡੇਟ ਹੈ, ਅੱਜ ਇਹ ਕਿੱਥੇ ਖੜੇ ਹੋ ਤੁਸੀਂ?
ਆਪ ਸਿਵਲ ਲਾਈਨ ਪਟਿਆਲਾ ਜੀ, ਸਿਵਲ ਲਾਈਨ ਪਟਿਆਲਾ।
ਪੜੋ ਇਹ, ਪੜੋ, ਪੜ ਕੇ ਸੁਣਾਓ ਮੈਨੂੰ।
Sir, ਫਿਰ ਤੁਸੀਂ ਵੀ ਚਲੋ ਸਰ, ਦੱਸ ਦਿਓ ਸਾਡਾ ਵੀ ਥੋੜਾ ਜਿਹਾ ਦੱਸ ਦਿਓ, ਥੋੜਾ ਬੜਾ ਦੱਸ ਦਿਓ ਜੀ।
ਪੁਲਿਸ ਲਾਈਨ ਪਟਿਆਲਾ। ਅੱਜ ਸੁਪਰੀਮ ਕੋਰਟ ਦੇ ਆਰਡਰਾਂ ਤਹਿਤ ਇੱਥੇ ਆਏ ਆ।
ਲੱਲੂ, ਥੱਲੇ ਕਰ ਮਾੜੀ ਆਈਡੀ, ਥੱਲੇ ਕਰ ਲੈ ਥੱਲੇ।
ਤੁਸੀਂ ਗੱਲ ਨੂੰ ਸਮਝੋ, ਮਜ਼ਾਕ ਨਹੀਂ ਹੈ। ਦੋ ਹਜ਼ਾਰ ਤੇਰਾਂ ਦੇ ਕੇਸ ਹੈ, ਕੇਸ ਤਾਂ ਕੋਰਟਾਂ 'ਚ ਨਿਬੜ ਗਏ, ਠੀਕ ਹੈ ਜੀ। ਅੱਜ ਦੋ ਹਜ਼ਾਰ ਪੱਚੀ ਚੜ ਗਈ ਹੈ ਔਰ ਮੇਰੇ ਤੇ ਜਦੋਂ ਚਾਰ ਏਡੀਜੀਪੀ ਬਦਲ ਕੇ, ਤਿੰਨ ਡੀਜੀਪੀ ਬਦਲ ਕੇ, ਏਜੀ ਬਦਲ ਕੇ ਇਹ ਕੇਸ ਦਰਜ ਹੋਇਆ ਚਟੋਪਾਧਿਆਇ ਤੋਂ, ਉਸ ਸਮੇਂ ਨੂੰ ਵੀ ਚਾਰ ਸਾਲ ਬੀਤ ਗਏ ਆ। ਇੱਕੀ ਦਾ ਸੀ, ਅੱਜ ਪੱਚੀ ਚੜ ਗਈ ਹੈ। ਸੋ ਬਟ ਆਬਵੀਅਸਲੀ ਕੋਈ ਕੇਸ ਨੂੰ ਤੁਸੀਂ ਸਿਆਸੀ ਬਦਲਾਖੋਰੀ ਕਰਕੇ ਇੰਨਾ ਲੰਮਾ ਚਿਰ ਨਹੀਂ ਕਿਸੇ ਨਾਲ, ਜੋ ਕੋਈ ਫੈਕਟਸ ਹੈ ਰੱਖੋ, ਕਿਉਂਕਿ ਜਦੋਂ ਮੈਨੂੰ ਜ਼ਮਾਨਤ ਵੀ ਮਿਲੀ ਸੀ ਆਨਰੇਬਲ ਹਾਈ ਕੋਰਟ ਦੇ ਡਬਲ ਬੈਂਚ ਤੋਂ, ਉਦੋਂ ਵੀ ਕਿਹਾ ਗਿਆ ਸੀਗਾ, ਆਨਰੇਬਲ ਕੋਰਟ ਦੇ ਇਹ ਰਿਕਾਰਡ ਕੀਤਾ ਕਿ ਭਾਈ there there is no evidence, ਜਿਹੜਾ ਐਵੀਡੈਂਸ ਤੁਸੀਂ ਰੱਖ ਰਹੇ ਹੋ ਬਿਲਕੁਲ ਫਰੇਲ ਹੈ, ਨਾਟ ਕ੍ਰੈਡੀਬਲ ਹੈ, ਕੋਈ ਰਿਕਵਰੀ ਕੁਛ ਨਹੀਂ। ਮਜ਼ਾਕ ਥੋੜੀ ਹੈ ਕਿ ਤੁਸੀਂ ਸਿਆਸੀ ਬਦਲਾਖੋਰੀ 'ਚ ਜਿੱਥੇ ਮਰਜ਼ੀ ਐਨਡੀਪੀਐਸ ਦੇ ਪਰਚੇ ਬਣਾ ਦਿਓਗੇ ਤੇ ਠੋਕ ਦਿਓਗੇ। ਇਸ ਲਈ ਇਹ ਕੋਰਟ 'ਚ ਵੀ ਸੈਟਲ ਹੋਇਆ ਔਰ ਮੈਨੂੰ ਆਸ ਹੈ, ਉਮੀਦ ਹੈ ਕਿ ਹੁਣ ਸਰਕਾਰ ਨੂੰ ਇਨਵੈਸਟੀਗੇਸ਼ਨ ਕੰਪਲੀਟ ਕਰਨੀ ਪੈਣੀ ਹੈ ਤੇ ਸਿਆਸਤ ਨਹੀਂ ਖੇਡ ਪਾਉਣਗੇ। ਇਹੀ ਮੈਂ ਚਾਹੁੰਦਾ ਕਿ ਬੜੀ ਸਿਆਸਤ ਖੇਡ ਲਈ ਭਾਈ।
ਤਾਂ ਇੱਕ ਜਿਹੜੇ ਬੁਲਡੋਜ਼ਰ ਐਕਸ਼ਨ ਚੱਲ ਰਹੇ ਨੇ, ਉਹਨੂੰ ਕਿਵੇਂ ਦੇਖਦੇ ਹੋ?
ਮਜੀਠੀਆ ਸਾਹਿਬ, ਤੁਹਾਨੂੰ ਲੱਗਦਾ ਵੀ ਜਿਸ ਤਰ੍ਹਾਂ ਇਸ ਕੇਸ ਦੇ ਵਿੱਚ ਲਗਾਤਾਰ ਬੁਲਾਇਆ ਜਾ ਰਿਹਾ ਪਰ ਸਿੱਟਾ ਕੋਈ ਨਿਕਲ ਨਹੀਂ ਰਿਹਾ, ਭਗਵੰਤ ਮਾਨ ਆਪਣੀ ਛਵੀ ਬਚਾਉਣ ਦੇ ਲਈ ਤੁਹਾਨੂੰ ਵਾਰੀ-ਵਾਰੀ।
ਅੱਜ ਨਾ ਅੱਜ ਅੱਜ ਦੇਖੋ, ਅੱਜ ਕੋਈ ਇਹੋ ਜਿਹੀ ਗੱਲ ਨਹੀਂ ਕਰਨੀ। ਇਹ ਆਰਡਰ ਸੁਪਰੀਮ ਕੋਰਟ ਦੇ ਡਾਇਰੈਕਸ਼ਨਸ ਤੇ ਮੈਂ ਆਇਆ, ਅਸੀਂ ਆਪ ਕਿਹਾ, ਇਸ ਲਈ ਅੱਜ ਕੁਝ ਨਹੀਂ ਕਹਿਣਾ।
ਕੱਲ ਫਿਰ ਆਉਂਗੇ ਮਜੀਠੀਆ ਸਾਹਿਬ?
ਕੱਲ ਫੇਰ ਆਵਾਂਗੇ, ਕੱਲ ਫੇਰ ਤੁਹਾਡੇ ਦਰਸ਼ਨ ਕਰਾਂਗੇ।
ਮਜੀਠੀਆ ਸਾਹਿਬ,
ਤੇ ਮੈਂ ਤਾਂ ਅੱਗੇ ਕਿਹਾ, ਮੈਂ ਭਾਊ ਮੈਨੂੰ ਤਾਂ ਰਾਤ ਆਪਦੇ ਕੋਲ ਰੱਖੋ ਨਾ, ਆਪਾਂ ਜੱਫੀਆਂ ਪਾ ਕੇ ਸੋਵਾਂਗੇ ਤੇ ਫਿਰ ਕੱਢ ਲਿਓ ਨਿਚੋੜ ਕਾਹਦੇ ਲਈ।
ਨਹੀਂ, ਜਾਂਚ ਪੂਰੀ ਹੋ ਜੂਗੀ
ਮਤਲਬ ਮੈਂ ਕਹਿੰਦਾ ਗੱਲ ਮੁੱਕੀ
ਮਜੀਠੀਆ ਸਾਹਿਬ,
ਜੀ।
ਨਾ ਸੱਜਣ ਨਾਲ ਮੇਰੀ,
ਐਨਕ ਬੜੀ ਮਜੀਠੀਆ ਸਾਹਿਬ,
ਮਜੀਠੀਆ ਸਾਹਿਬ, ਐਨਕ ਲਾਈ
ਰੱਬਾ ਵੇ ਤੇਰੀ ਰਾਤ ਮੁੱਕ ਗਈ।
ਮਜੀਠੀਆ
ਸਾਨੂੰ
ਸੀ ਅੱਜ।
ਸਾਹਿਬ,
ਤਾਂ ਐਵੇਂ।
ਮਜੀਠੀਆ ਸਾਹਿਬ, ਐਨਕ ਦਾ।
ਕਾਨੂੰਨ ਕਾਨੂੰਨ ਵਿਵਸਥਾ ਨੂੰ ਕਿਵੇਂ?